ਹਲਕਾ ਨੌਰਥ ਨੂੰ ਮਿਲੀ ਨਵੀਂ ਸੌਗਾਤ। ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦੀ ਬਦੌਲਤ ਛਾਉਣੀ ਮਹੱਲਾ ਇਲਾਕੇ ਵਿੱਚ ਲਗਵਾਏ ਗਏ ਦੋ ਟਰਾਂਸਫਾਰਮਰ। ਇਲਾਕਾ ਨਿਵਾਸੀਆਂ ਨੇ ਜਿੱਥੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਦਾ ਧੰਨਵਾਦ ਕੀਤਾ, ਉੱਥੇ ਹੀ ਲਈ ਰਾਹਤ ਦੀ ਸਾਹ।
ਆਮ ਆਦਮੀ ਪਾਰਟੀ ਜਿੰਦਾਬਾਦ, ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ, ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ।
ਉਹੀ ਬੱਗਾ ਸਾਹਿਬ ਜੀ ਕਰਾਉਂਦੇ ਨੇ, ਕੋਈ ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ। ਇਸ ਚੀਜ਼ ਦੀ ਹੈਗੀ ਸੀ ਬਿਜਲੀ ਦਾ ਸਾਨੂੰ ਗੁੱਸਾ ਗਿੱਲਾ ਸੀਗਾ ਤੇ ਉਸ ਗੁੱਸਾ ਗਿੱਲਾ ਵੀ ਦੂਰ ਹੋ ਗਿਆ ਸਾਡਾ ਸਭ ਕੁਝ।
ਸਾਡਾ ਆਪਣਾ ਪਰਿਵਾਰ ਹੈ ਜੀ।
ਆਪਣਾ ਪਰਿਵਾਰ ਹੈ। ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਹਿੱਲ ਵੀ ਨਹੀਂ ਸਕਦਾ।
ਉਹਨਾਂ ਤੋਂ ਬਗੈਰ ਤਾਂ ਅਸੀਂ ਪੱਤਾ ਵੀ ਨਹੀਂ ਹਿਲਾਉਣਾ ਜੀ, ਉਹਨਾਂ ਤੋਂ ਬਗੈਰ ਪੱਤਾ ਵੀ ਨਹੀਂ ਹਿਲਾਉਣਾ।
ਜੋ ਕਹਿਣਗੇ ਉਹੀ ਸੱਚ ਹੈ, ਪਰ ਜਿਹੜਾ ਜਾਇਜ਼ ਹੈ ਜਾਇਜ਼ ਹੀ ਹੈ।
ਅਸੀਂ ਉਹਨਾਂ ਦੇ ਦਿਨ ਰਾਤ ਤਾਬੇਦਾਰ ਹਾਂ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ, ਬਹੁਤ ਬਹੁਤ thank you.
ਜੋ ਹੁਕਮ ਦੇਣਗੇ ਸਿਰ ਮੱਥੇ ਤੇ ਅਸੀਂ ਕਰਾਂਗੇ ਤੇ thank you ਕਰਾਂਗੇ।
ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਯਾਨੀ ਕਿ ਮਹੱਲੇ ਨਾਲ ਟਰਾਂਸਫਾਰਮ ਲਗਾਏ ਆ, ਸਾਡੀ ਗਲੀਆਂ ਬਣਾਤੀਆਂ, ਬਹੁਤ ਅੱਛੇ ਕੰਮ ਕੀਤੇ ਉਹਨਾਂ ਨੇ, ਬਹੁਤ ਬਹੁਤ ਧੰਨਵਾਦ।
ਗਲੀਆਂ ਬਣਾਤੀਆਂ ਨੇ। ਬਸ ਬਸ।
ਸ਼ੁਕਰੀਆ। ਸਾਡੇ ਬੱਗਾ ਜੀ ਨੇ ਜੋ ਕੰਮ ਕੀਤੇ ਨੇ, ਛਾਉਣੀ ਮਹੱਲੇ 'ਚ ਕਿਸੇ ਨੇ ਨਹੀਂ ਕੀਤੇ।
ਹਾਂ।
ਇਹ ਬੱਗਾ ਜੀ ਦਾ ਆਪਣਾ ਪਰਿਵਾਰ ਹੈ, ਸਦਾ ਰਹੇਗਾ, ਸਦਾ ਹੀ ਰਹੇਗਾ। ਮਰਦੇ ਦਮ ਤੱਕ ਅਸੀਂ ਬੱਗਾ ਜੀ ਦੇ ਨਾਲ ਆ, ਹੈਗੇ ਸੀ ਤੇ ਰਵਾਂਗੇ ਸਾਰੇ। ਸਾਰੇ ਸਾਡੀ ਸਾਰੀ ਬਰਾਦਰੀ ਇੱਕੋ ਹੀ ਹੈ, ਪਰਿਵਾਰ ਸਾਡਾ ਇੱਕੋ ਹੀ ਹੈ ਛਾਉਣੀ ਮਹੱਲੇ ਦਾ, ਸਾਡੀ ਏਕਤਾ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲੇ ਮੈਂ ਚੌਧਰੀ ਮਦਨ ਲਾਲ ਬੱਗਾ ਐਮਐਲਏ ਜੀ ਨੂੰ ਬੜਾ ਧੰਨਵਾਦ ਦਿੰਦਾ। ਬੜੀ ਦੇਰ ਤੋਂ ਸਮੱਸਿਆ ਚੱਲ ਰਹੀ ਸੀਗੀ ਬਿਜਲੀ ਦੀ, ਜਿਹਦੀ ਉਹ ਟਾਈਮ ਟਾਈਮ ਹੱਲ ਕਰਦੇ ਰਹੇ, ਲੇਕਿਨ ਉਹਨਾਂ ਨੇ ਅੱਜ ਪੱਕੇ ਤੌਰ ਤੇ ਹੱਲ ਇਹ ਕਰਤਾ। ਇਹ ਮੁਹੱਲੇ ਵਾਸੀਆਂ ਨੂੰ ਇਸ ਚੀਜ਼ ਤੋਂ ਬੜੀ ਰਾਹਤ ਦਿੱਤੀ ਹੈ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਕਹਿ ਸਕਦਾ ਕਿ ਜਿਹੜੇ ਆ ਸਾਡੇ ਦੋ ਟਰਾਂਸਫਾਰਮਰ ਅੱਜ ਲੱਗ ਜਾਣਗੇ, ਇਹਨਾਂ ਨਾਲ ਸਾਨੂੰ ਬਹੁਤ ਵੱਡੀ ਰਾਹਤ ਮਿਲੇਗੀ। ਖਾਸ ਕਰਕੇ ਸਾਡੀ ਇਸ ਰੋਡ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਕਿਉਂਕਿ ਚਾਰ ਸੌ ਕੇਵੀ ਦਾ ਜਦੋਂ ਲੋਡ ਡਿਵੀਜ਼ਨ ਹੋ ਜਾਣਾ, ਔਰ ਮੈਨੂੰ ਨਹੀਂ ਲੱਗਦਾ ਸਾਡੇ ਇਸ ਮਹੱਲੇ ਦੇ ਵਿੱਚ ਜਿਹੜੇ ਵੀ ਬਾਕੀ ਵੀ ਓਵਰਲੋਡ ਟਰਾਂਸਫਾਰਮਰ ਸੀਗੇ, ਉਹ ਵੀ ਕਿਤੇ ਨਾ ਕਿਤੇ ਸਾਰਿਆਂ ਨੂੰ ਰਾਹਤ ਮਿਲੇਗੀ। ਔਰ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਮਹੱਲੇ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਦਾਂ ਹੀ ਅਸੀਂ ਰਲ ਮਿਲ ਕੇ ਜਿੱਥੇ ਕੋਈ ਦਿੱਕਤ ਹੋਏਗੀ, ਅੱਗੇ ਹੋ ਕੇ ਮਿਲ ਕੇ ਸਾਰੇ ਕੰਮ ਕਰਾਉਂਦੇ ਰਹਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਟਵਾਲ ਸਾਹਿਬ ਵੀ ਆਏ ਨੇ ਤੇ ਅਟਵਾਲ ਸਾਹਿਬ ਦੇ ਵੀ ਦੋ ਲਫ਼ਜ਼।
ਆਦਰਨੀਏ ਮਦਨ ਲਾਲ ਜੀ ਬੱਗਾ ਜੀ ਦੀ ਮਿਹਰਬਾਨੀ ਦੇ ਨਾਲ ਅੱਜ ਦੋ ਟ੍ਰਾਂਸਫਾਰਮਰ ਬਦਲਾਏ ਗਏ ਨੇ। ਅਸੀਂ ਬ- ਬੱਗੇ ਵੱਲੋਂ, ਮਹੱਲੇ ਵੱਲੋਂ ਬੱਗਾ ਜੀ ਦਾ ਧੰਨਵਾਦ ਕਰਦੇ ਹਾਂ ਅਤੇ ਆਸ ਕਰਦੇ ਹਾਂ ਇਸੇ ਤਰੀਕੇ ਨਾਲ ਅੱਗੇ ਵੀ ਕੰਮ ਇੱਦਾਂ ਹੀ ਚੱਲਦੇ ਰਹਿਣਗੇ। ਜੈ ਮਾਤਾ ਦੀ।
ਛਾਉਣੀ ਮਹੱਲਾ ਪਿੰਕ ਵਿਹਾਰ ਫੀਡਰ ਦੇ ਉੱਤੇ ਇੱਕ ਟਰਾਂਸਫਾਰਮਰ ਸੀਗਾ ਸਾਡਾ ਦੋ ਸੌ ਦਾ। ਉੱਤੇ ਜਿਹੜਾ ਏਰੀਆ ਚੱਲਦਾ ਸੀ, ਓਵਰਲੋਡ ਚੱਲਣ ਕਰਕੇ ਸਪਲਾਈ ਡਿਸਟਰਬ ਹੋ ਰਹੀ ਸੀ। ਅੱਜ ਦੋ ਸੌ ਕੇ ਵੀ ਨਵਾਂ ਟਰਾਂਸਫਾਰਮਰ ਇੰਸਟਾਲ ਕਰਤਾ ਹੈ ਆਮ ਆਦਮੀ ਕਲੀਨਿਕ ਦੇ ਬਾਹਰ। ਇਹਦੇ ਨਾਲ ਏਰੀਏ ਨੂੰ ਕਾਫੀ ਰਾਹਤ ਮਿਲੇਗੀ ਤੇ ਜਿਹੜੀ ਸਪਲਾਈ ਨਿਰਵਿਘਨ ਦੇਣ ਦਾ ਸੰਕਲਪ ਹੈਗਾ ਸਾਡਾ, ਉਹਦੇ ਵਿੱਚ ਵਧੋਤਰੀ।